ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਹਾਜ਼ਰ ਹਾਂ ਆਪਾਂ ਅਗਲਾ ਵਲੋਗ ਲੈ ਕੇ। ਤੇ ਅੱਜ ਆਪਾਂ ਗੱਲ ਕਰਾਂਗੇ ਉਹ ਪਾਰਟ ਤੇ ਜਿਹਨੂੰ ਜ਼ਿਆਦਾਤਰ ਅੱਜ ਦੀ ਜਨਰੇਸ਼ਨ ਆ, ਜਿਹੜੇ ਮੁੰਡੇ ਆ, ਉਹ ਇਗਨੋਰ ਕਰਦੇ ਆ। ਮੈਂ ਬਹੁਤ ਦੇਖਦਾ ਜਿਮ ਦੇ ਵਿੱਚ, ਬਹੁਤ ਸਾਲ ਹੋ ਗਏ ਇਹ ਚੀਜ਼ਾਂ ਦੇਖਦੇ ਨੂੰ, ਹੁਣ ਵੀ ਚੱਲ ਰਹੀਆਂ ਨੇ ਟਰੈਂਡਿੰਗ ਦੇ ਵਿੱਚ, ਵੀ ਕਿਹੜੀ ਨਵੀਂ ਜਨਰੇਸ਼ਨ ਆ, ਮੁੰਡੇ ਨੇ, ਉਹ ਬਾਈਸੈਪਸ ਪਿੱਛੇ ਬਹੁਤ ਭੱਜਦੇ ਨੇ। ਇੱਕ ਹੋ ਗਿਆ ਬਾਈਸੈਪਸ, ਦੂਜੀ ਹੋ ਗਈ ਤੁਹਾਡੀ ਈਗੋ ਲਿਫਟਿੰਗ। ਜਦ ਕਿ ਤੁਹਾਡੀ ਬਾਡੀ ਦਾ ਮੇਨ ਪਾਰਟ ਮੁੰਡਿਆਂ ਲਈ ਖਾਸ ਕਰਕੇ ਹੁੰਦਾ ਚੈਸਟ। ਇਹੋ ਜਿਹੇ ਬੰਦਿਆਂ ਨੂੰ ਮੈਂ ਜਾਣਦਾ ਜਿੰਮ ਦੇ ਵਿੱਚ ਜਿਨ੍ਹਾਂ ਦਾ 17 ਇੰਚ, 18 ਇੰਚ, 19 ਇੰਚ ਤੱਕ ਵੀ ਬਾਈਸੈਪਸ ਹੈਗਾ, ਪਰ ਜੇ ਉਹਨਾਂ ਨੂੰ ਕਹਿੰਦੇ ਆ ਵੀ ਟੀ-ਸ਼ਰਟ ਆਪਣੀ ਖੋਲ੍ਹ ਕੇ ਦਿਖਾਈਂ ਵੀ ਚੈੱਕ ਕਰੀਏ ਆਪਾਂ, ਤਾਂ ਉਹ ਖੋਲ੍ਹਦੇ ਨਹੀਂ ਗੇ। ਕਿਉਂ? ਕਿਉਂਕਿ ਉਹਨਾਂ ਦੀ ਚੈਸਟ ਦੀ ਸ਼ੇਪ ਸਹੀ ਨਹੀਂ ਗੀ। ਇਹਨੂੰ ਸੈੱਟ ਕਰਨ ਦੇ ਤਰੀਕੇ ਤਾਂ ਬਹੁਤ ਨੇ, ਪਰ ਲੋਕਾਂ ਨੂੰ ਪਤਾ ਨਹੀਂ, ਤਾਂ ਜਿਹਨੂੰ ਪਤਾ ਉਹ ਲਾਉਂਦੇ ਨਹੀਂ। ਬਾਈਸੈਪਸ ਸਾਰਾ ਕੁਛ ਨਹੀਂ ਹੁੰਦਾ ਬਾਡੀ ਦੇ ਵਿੱਚ। ਬਾਡੀ ਦੇ ਵਿੱਚ ਤੁਹਾਡਾ ਮੇਨ ਪਾਰਟ ਤੁਹਾਡੀ ਚੈਸਟ ਆ। ਤੁਸੀਂ ਸਾਹਮਣੇ ਕਿਸੇ ਨੂੰ ਮਿਲ ਰਹੇ ਹੋ ਤਾਂ ਉਹਨੇ ਤੁਹਾਨੂੰ ਫੇਸ ਤੋਂ ਲੱਗ ਕੇ ਨੀਚੇ ਤੱਕ ਦੇਖਣਾ, ਤਾਂ ਚੈਸਟ ਤੁਹਾਡਾ ਬਾਡੀ ਦਾ, ਮੁੰਡਿਆਂ ਦਾ ਮੇਨ ਪਾਰਟ ਆ, ਠੀਕ ਆ। ਤੁਹਾਡੀ ਚੈਸਟ ਦੀ ਸ਼ੇਪ ਤੁਹਾਡੀ ਟੀ-ਸ਼ਰਟ ਦੇ ਵਿੱਚ ਹੀ ਦਿਖਦੀ ਆ, ਉਹ ਮੇਨ ਪਾਰਟ ਆ ਤੁਹਾਡੀ ਬਾਡੀ ਦਾ, ਨਾ ਕਿ ਬਾਈਸੈਪਸ। ਬਾਈਸੈਪਸ ਦੇ ਪਿੱਛੇ ਨੂੰ ਪਤਾ ਨਹੀਂ ਜਨਤਾ ਕਿਉਂ ਭੱਜਣ ਲੱਗੀ ਇੰਨਾ, ਵੀ ਸਾਰਾ ਰੌਲਾ ਹੀ ਕਹਿੰਦੇ ਡੌਲੇ ਦਾ। ਇੱਦਾਂ ਨਹੀਂ ਹੁੰਦਾ ਹੈਗਾ। ਤੁਸੀਂ ਕਿਤੇ ਜਾਣਾ, ਕਿਤੇ ਵੀ, ਚੈਸਟ ਤੁਹਾਡੀ ਜ਼ਰੂਰੀ ਆ ਮੇਨ, ਉਹਦੀ ਸ਼ੇਪ ਆਵੇ। ਜ਼ਰੂਰੀ ਨਹੀਂ ਗਾ ਵੀ ਤੁਸੀਂ ਬਾਹਲਾ ਪਿੱਛੇ ਪੈਣਾ। ਮੈਂ ਜਸਟ ਸ਼ੇਪ ਦੀ ਗੱਲ ਕਰਦਾ ਵੀ ਸ਼ੇਪ ਬਹੁਤ ਸੋਹਣੀ ਹੋਣੀ ਚਾਹੀਦੀ ਤੁਹਾਡੀ ਚੈਸਟ ਦੀ, ਤੁਹਾਡੇ ਫੈਟ ਨਹੀਂ ਕਿਤੇ ਹੋਣੀ ਚਾਹੀਦੀ, ਤੁਹਾਡੀ ਚੈਸਟ ਵਿੱਚੋਂ ਫਾਈਬਰ ਦਿਖਣਾ ਚਾਹੀਦਾ। ਇਹਦੀਆਂ ਮੇਨ ਐਕਸਰਸਾਈਜ਼ਾਂ ਨੇ, ਮੈਨੂੰ ਨਹੀਂ ਪਤਾ ਕਿਉਂ ਨਹੀਂ ਲਾ ਰਹੇ ਸਾਰੇ। ਈਗੋ ਲਿਫਟਿੰਗ ਬਹੁਤ ਕਰਦੇ ਨੇ, ਡੈੱਡ ਲਿਫਟ ਦੇ ਪਿੱਛੇ ਅੱਜ ਕੱਲ੍ਹ ਬਹੁਤ ਭੱਜੇ ਹੋਏ ਨੇ ਮੁੰਡੇ। ਡੈੱਡ ਲਿਫਟ ਲਾਉਣੀ ਆ ਜੀ, ਅਤੇ ਪੱਟਾਂ ਵਾਲੇ ਦਿਨ ਉੱਥੇ ਕੋਈ ਹੁੰਦਾ ਹੀ ਨਹੀਂ ਗਾ। ਚੈਸਟ ਵਾਲੇ ਦਿਨ ਸਾਰੇ ਚੈਸਟ ਵੱਲ ਨੂੰ ਭੱਜਦੇ ਤਾਂ ਹੈਗੇ ਨੇ, ਪਰ ਲਾਉਣ ਦਾ ਤਰੀਕਾ ਵੱਖਰਾ ਹੀ ਹਰੇਕ ਦਾ। ਉਹਨਾਂ ਨੇ ਹੈਵੀ ਵੇਟ ਲਾਉਣਾ, ਚਾਰ ਪੰਜ ਰੈਪ ਲਾਉਣੇ ਨੇ, ਉਹਦੇ ਵਿੱਚ ਹੈਲਪ ਲੈ ਲੈਣੀ ਆ, ਅਤੇ ਚੈਸਟ ਨੇ ਕੀ ਤੁਹਾਡੇ ਨੇ ਪੰਪ ਹੋਣਾ, ਕੀ ਉਹਦੀ ਸ਼ੇਪ ਆਉਣੀ ਆ, ਕੁਛ ਵੀ ਨਹੀਂ, ਕੁਛ ਬਣਨਾ ਹੀ ਨਹੀਂ ਗਾ। ਆਉਂਦੇ ਨੇ 35-40 ਮਿੰਟ 'ਚ ਐਕਸਰਸਾਈਜ਼ ਖਤਮ ਕਰਕੇ ਭੱਜ ਜਾਂਦੇ ਨੇ। ਇੱਦਾਂ ਨਹੀਂ ਹੁੰਦਾ ਹੈਗਾ। ਵਰਕਆਊਟ ਲਈ ਟਾਈਮ ਪੂਰਾ ਕੱਢ ਕੇ ਆਓ ਤੁਸੀਂ। ਹਰ ਇੱਕ ਚੀਜ਼ ਜ਼ਰੂਰੀ ਆ, ਤੁਹਾਡੀ ਸਟ੍ਰੈਚਿੰਗ ਜ਼ਰੂਰੀ ਆ, ਤੁਹਾਡਾ ਵਾਰਮ ਅਪ ਜ਼ਰੂਰੀ ਆ। ਜਿੰਮ ਤੋਂ ਪਹਿਲਾਂ ਵੀ ਸਟ੍ਰੈਚਿੰਗ ਜ਼ਰੂਰੀ ਆ, ਬਾਅਦ ਵਿੱਚ ਵੀ ਜ਼ਰੂਰੀ ਆ। ਉਸ ਤੋਂ ਬਾਅਦ ਤੁਹਾਡੀ ਡਾਈਟ ਆ ਜਾਂਦੀ ਆ। ਇੱਦਾਂ ਸੁੱਕੀਆਂ ਰੋਟੀਆਂ ਖਾ ਕੇ ਵੀ ਬਾਡੀ ਬਣਦੀ ਆ, ਪਰ ਜਿੱਦਾਂ ਤੁਸੀਂ ਬਣਾਉਣ ਫਿਰਦੇ, ਮੈਨੂੰ ਸਮਝ ਤੋਂ ਬਾਹਰ ਆ ਵੀ ਤੁਸੀਂ ਕਿੱਦਾਂ ਬਣਾਉਣ ਫਿਰਦੇ ਹੋ।
ਮੈਨੂੰ ਬਹੁਤ ਸਾਲ ਹੋ ਗਏ ਜਿੰਮ ਲਾਉਂਦੇ ਨੂੰ, ਪਰ ਮੈਂ ਕਦੇ 4-5 ਮਹੀਨੇ ਤੋਂ ਬਾਅਦ ਮੇਰੀ ਜਿੰਮ ਨਹੀਂ ਲੱਗੀ ਹੈਗੀ। ਪਤਾ ਨਹੀਂ ਰੱਬ ਇੱਦਾਂ ਹੀ ਕੀ ਚਾਹੁੰਦਾ, ਮੈਨੂੰ ਸਮਝ ਨਹੀਂ ਆਈ। ਪਰ ਮੇਰੇ ਜਾਂ ਤਾਂ ਕੁਛ ਨਾ ਕੁਛ ਕਹਿ ਲਓ ਇੰਜਰੀ ਹੋ ਗਈ ਜਾਂ ਕੋਈ ਫੈਮਿਲੀ ਪ੍ਰੋਬਲਮ ਹੋ ਗਈ, ਕੁਛ ਨਾ ਕੁਛ ਯਾਨੀ ਮੇਰੀ ਲਾਈਫ ਦੇ ਵਿੱਚ ਚੱਲਿਆ 2016 ਤੋਂ ਲੈ ਕੇ ਹੁਣ ਤੱਕ 9 ਸਾਲ ਮੈਂ ਪ੍ਰੋਫੈਸ਼ਨਲੀ ਹੋ ਗਏ ਜਿੰਮ ਲਾਉਂਦੇ ਨੂੰ, ਪਰ ਫਿੱਟ ਨਹੀਂ ਬੈਠਾ। ਪਰ ਉਹ ਹਿਸਾਬ ਨਾਲ ਮੈਂ 2 ਵਾਰ ਸਾਲ ਦੇ ਵਿੱਚ ਬਾਡੀ ਆਪਣੀ ਬਿਲਕੁਲ ਗੰਦੀ ਤੋਂ ਲੱਗ ਕੇ ਬਹੁਤ ਸੋਹਣੀ ਕਰ ਦਿੰਦਾ। ਹੁਣ ਜਦ ਮੈਂ ਦੁਬਾਰਾ ਲੱਗਿਆ, ਮੈਂ ਅਪ੍ਰੈਲ ਦੇ ਵਿੱਚ ਸਾਡੇ ਪਿੰਡ ਟੂਰਨਾਮੈਂਟ ਸੀਗਾ, 17 ਅਪ੍ਰੈਲ ਨੂੰ ਸ਼ੁਰੂ ਹੋਇਆ ਸੀ, ਮੈਂ ਖੇਡਿਆ ਟੂਰਨਾਮੈਂਟ ਵਿੱਚ। ਤੁਸੀਂ ਮੇਰੀ ਫਿਟਨੈਸ ਦੇਖ ਲਿਓ, ਜਮਾਂ ਹੀ ਬੇਕਾਰ ਸੀ। ਚਲੋ ਆਪਾਂ ਗੱਲ ਕਰਦੇ ਚੈਸਟ ਦੀ। ਇਹਦੇ ਵਿੱਚ ਦੇਖੋ weight ਸਿਰਫ 10-10 ਕਿੱਲੋ ਆ, 20 ਕਿੱਲੋ ਦੀ ਰਾਡ ਆ ਅਤੇ ਲਾਓ ਜਿੰਨੇ ਰੈਪ ਲੱਗਦੇ ਆ। ਤੁਹਾਡੇ ਮਸਲ ਨੂੰ ਪਤਾ ਲੱਗਣਾ ਚਾਹੀਦਾ ਵੀ ਤੁਸੀਂ ਚੈਸਟ ਲਾ ਰਹੇ ਹੋ, ਨਾ ਕਿ ਤੁਹਾਡੀਆਂ ਬਾਹਾਂ ਜਵਾਬ ਦੇ ਜਾਣ ਉੱਥੇ ਵੀ ਸਾਤੋਂ ਚੱਕ ਨਹੀਂ ਹੁੰਦਾ। 35-40 ਰੈਪ ਲਾਏ ਨੇ ਉਹਦੇ ਮੈਂ ਪਹਿਲਾਂ, ਅਤੇ ਉਸ ਤੋਂ ਬਾਅਦ ਮੈਂ ਇੰਕਲਾਈਨ ਬੈਂਚ 'ਤੇ ਵੀ ਇਹੀ ਕੁਛ ਕਰਿਆ। 10-12 ਰੈਪੂਟੇਸ਼ਨ ਤੋਂ ਸ਼ੁਰੂ ਹੋ ਕੇ ਜਿੱਥੇ ਤੱਕ ਲੱਗਦੇ ਨੇ ਉੱਥੇ ਤੱਕ ਲਾਓ। ਜ਼ਰੂਰੀ ਨਹੀਂ ਹੈਵੀ ਲਿਫਟਿੰਗ, ਹੈਵੀ ਲਿਫਟਿੰਗ ਯਾਰ ਕਰੋ ਤੁਸੀਂ, ਜਿੱਥੇ ਲੋੜ ਆ ਉੱਥੇ ਕਰੋ। ਹਰ ਇੱਕ ਜਗ੍ਹਾ ਈਗੋ ਲਿਫਟਿੰਗ ਤੁਹਾਡੀ ਹੈਵੀ ਲਿਫਟਿੰਗ ਕੰਮ ਨਹੀਂ ਆਉਂਦੀ ਹੁੰਦੀ। ਕੋਈ ਟੈਕਨੀਕ ਵੀ ਹੁੰਦੀ ਹੈ ਲਾਉਣ ਦੀ, ਹੈ ਨਾ, ਕੋਈ ਤਜਰਬਾ ਵੀ ਹੁੰਦਾ, ਕਿਸੇ ਨੂੰ ਪੁੱਛ ਲਓ ਕਿਸੇ ਨੂੰ। ਜੇ ਉੱਥੇ ਅੱਜ ਦੇ ਟਾਈਮ ਦੇ ਵਿੱਚ ਪਤਾ ਕੀ ਆ, ਮੇਰੇ ਨਾਲ ਦੇ ਕਹਿੰਦੇ ਯਾਰ ਦੱਸ ਦਿਓ ਮੁੰਡਾ ਗਲਤ ਲਾਉਂਦਾ। ਜੇ ਕਿਸੇ ਨੂੰ ਦੱਸਦੇ ਅਗਲਾ ਕਹਿੰਦਾ ਅਸੀਂ YouTube ਤੋਂ ਦੇਖ ਕੇ ਆਏ ਹਾਂ। ਠੀਕ ਆ, YouTube 'ਤੇ ਉੱਤੇ ਐਕਸਰਸਾਈਜ਼ਾਂ ਹੈਗੀਆਂ ਨੇ, ਸਹੀ ਬੰਦੇ ਦੱਸਣ ਵਾਲੇ ਹੈਗੇ, ਪਰ ਸਹੀ ਬੰਦੇ ਨੂੰ ਫੋਲੋ ਕਰੋ ਤੁਸੀਂ YouTube 'ਤੇ ਵੀ ਜੇ ਕਰਨਾ। ਕੋਈ ਫਿਟਨੈਸ ਵਾਲਾ ਹੋਊਗਾ ਕੋਈ, ਇਹ ਤੁਸੀਂ ਅਗਲੇ ਹੈਗੇ ਨੇ ਆਪਣਾ ਸਪਲੀਮੈਂਟ ਵੇਚਣ ਵਾਲੇ, ਉਹਨਾਂ ਪਿੱਛੇ ਨਾ ਲੱਗੋ ਯਾਰ। ਬਹੁਤ ਚੀਜ਼ਾਂ ਵਿਕਦੀਆਂ ਨੇ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ। ਸਪਲੀਮੈਂਟ ਵੀ ਲੈਣਾ ਕਿਸੇ ਸੈਟਿਸਫਾਈ ਬੰਦੇ ਤੋਂ, ਐਨ ਪੂਰਾ ਕਹਿੰਦੇ ਨਹੀਂ ਵੀ ਵਧੀਆ ਬੰਦੇ ਤੋਂ ਲਓ। ਆਹ ਜਣੇ ਖਣੇ ਕਿਹੜੇ ਅੱਜ ਤੱਕ ਵੀ 15-1500 ਦੇ ਡੱਬੇ ਵੇਚੀ ਜਾਂਦੇ ਨੇ, ਉਹਨਾਂ ਵਿੱਚ 1500 ਰੁਪਏ ਦੇ ਡੱਬੇ ਵਿੱਚ ਤੁਸੀਂ ਇਹ ਦੇਖੋ ਵੀ ਉਹਦੇ ਵਿੱਚ ਇਹੋ ਜਿਹਾ ਕੀ ਪਾਇਆ ਹੋਊਗਾ 1500 ਵਿੱਚੋਂ ਬੰਦਾ ਉਹ ਵੀ ਪ੍ਰੋਫਿਟ ਆ, ਕਿਹੜੀ ਕੰਪਨੀ ਬਣਾ ਰਹੀ ਉਹਨੂੰ 1500 ਨਾਲ ਤੁਹਾਡਾ ਕੀ ਬਣ ਜੂ ਯਾਰ। ਪ੍ਰੋਟੀਨ 8-8 ਹਜ਼ਾਰ ਦੇ ਆਉਂਦੇ ਨੇ ਵਧੀਆ, ਉਹਨਾਂ ਪਿੱਛੇ ਤੁਸੀਂ ਆਹ 15-1500, 2-2 ਹਜ਼ਾਰ ਦੇ ਡੱਬੇ ਗੇਨਰ ਦੇ ਖਾ ਕੇ ਆਪਣੀ ਬਾਡੀ ਨਾ ਖਰਾਬ ਕਰੋ, ਬਾਅਦ ਵਿੱਚ ਸਾਰੀ ਉਮਰ ਪਛਤਾਉਣਾ ਹੀ ਰਹਿ ਜਾਂਦਾ। ਜੇ ਜ਼ਿਆਦਾ ਕੁਛ ਦੇਖਣਾ ਤਾਂ ਉਹ ਤਰੁਣ ਗਿੱਲ ਵਾਲਾ ਵੀਡੀਓ ਦੇਖ ਲਿਆ ਕਰੋ, ਉਹ ਬੰਦਾ ਲੱਗਿਆ ਸੀ ਪੂਰੇ ਜ਼ੋਰ ਨਾਲ ਬਣਾਉਣ, ਪਰ ਹੁਣ ਪਿੱਟਦਾ ਉਹ ਵੀ ਆਹ ਚੀਜ਼ਾਂ ਨਾ ਕਰੋ ਯੂਜ਼। ਕਰਦੇ ਹਾਂ, ਅਸੀਂ ਵੀ ਕਰਦੇ ਹਾਂ, ਤੁਹਾਨੂੰ ਦੱਸਾਂਗੇ ਕਦੋਂ ਕਰਨੀ ਆ, ਕਿਵੇਂ ਕਰਨੀ ਆ, ਸਾਰਾ ਕੁਝ ਦੱਸੂਗਾ ਮੈਂ, ਪਰ ਇੱਕ ਚੀਜ਼ ਦੀ ਲਿਮਟ। ਪਰ ਮੈਂ 1500, 1600, 2000, 2500, 3-4 ਹਜ਼ਾਰ ਦਾ ਮੈਂ ਕਦੇ ਡੱਬਾ ਨਹੀਂ ਖਾਧਾ। ਮੈਂ ਤੁਹਾਨੂੰ ਕਹਾਂ ਗੇਨਰ ਤਾਂ ਮੈਂ ਜ਼ਿੰਦਗੀ 'ਚ ਨਹੀਂ ਖਾਧਾ ਹੈਗਾ। ਗੇਨਰ ਖਾਣ ਨਾਲੋਂ ਤੁਸੀਂ ਆਲੂ ਖਾ ਲਓ, ਚੌਲ ਖਾ ਲਓ, ਬਹੁਤ ਕੁਛ ਆ ਖਾਣ ਨੂੰ। ਕਾਬਜ਼ ਪੂਰੇ ਕਰਨੇ ਆ ਆਪਣੀ ਬਾਡੀ ਦੇ, ਉਹ ਵੀ ਮੈਂ ਤੁਹਾਨੂੰ ਦੱਸਦਾ ਅੱਜ। ਜੇ ਤੁਸੀਂ ਵਧੀਆ ਬਾਡੀ ਬਣਾਉਣੀ ਆ, ਪ੍ਰੋਟੀਨ ਚੈੱਕ ਕਰੋ ਪਹਿਲਾਂ ਤੁਸੀਂ, ਤੁਹਾਡਾ ਬਾਡੀ weight ਕਿੰਨਾ, ਤਾਂ ਉਹਨੂੰ ਤੁਸੀਂ 2 ਨਾਲ ਗੁਣਾ ਕਰਕੇ ਆਪਣਾ ਜੇ 70 ਕਿਲੋ ਤਾਂ ਤੁਹਾਡੀ ਬਾਡੀ ਨੂੰ 140 ਗ੍ਰਾਮ ਪ੍ਰੋਟੀਨ ਦੀ ਲੋੜ ਆ। 1.5 ਗ੍ਰਾਮ ਨਾਲ ਵੀ ਸਰ ਸਕਦਾ, ਬਟ ਜੇ 2 ਨਾ ਕਰੋਗੇ, 2.5 ਨਾ ਕਰੋਗੇ, 3 ਨਾ ਕਰੋਗੇ, ਵਧੀਆ ਵਧੀਆ। ਉੱਧਰੋਂ ਬਾਅਦ ਤੁਸੀਂ ਆ ਜਾਓ ਕਾਰਬਸ ਵਿੱਚ। ਕਾਰਬਸ ਨੇ ਉਹ ਆ ਜਿਨ੍ਹਾਂ ਨਾਲ ਤੁਹਾਡਾ ਜ਼ੋਰ ਵੱਜਣਾ। ਜੇ ਕਾਰਬਸ ਨਹੀਂ ਖਾਧੇ, ਜਿੰਮ 'ਚ ਜ਼ੋਰ ਨਹੀਂ ਵੱਜਣਾ, ਠੀਕ ਆ। ਉਹੀ 70-80 ਕਿਲੋ ਦੀ ਬੈਂਚ ਪ੍ਰੈਸ, 70-80 ਕਿਲੋ ਦੀ ਸਕੁਐਟ ਤੁਹਾਡੀ ਉੱਥੇ ਤੱਕ ਰਹਿ ਜੂਗੀ। ਕਾਰਬਸ ਤੁਹਾਨੂੰ ਚਾਹੀਦੇ ਨੇ। ਜੇ ਤੁਸੀਂ ਆਪਣੇ ਆਪ ਨੂੰ ਲੀਨ ਜਿਹਾ ਰੱਖਣਾ ਤਾਂ 3 ਗ੍ਰਾਮ, 70 ਕਿਲੋ ਨੇ ਤਾਂ ਉਹੀ 210 ਗ੍ਰਾਮ ਹੋ ਗਏ। ਜੇ ਥੋੜ੍ਹਾ ਬਲਕ 'ਚ ਕਰਨਾ ਤਾਂ 4 ਗ੍ਰਾਮ, ਜੇ ਹੋਰ ਬਲਕ 'ਚ ਕਰਨਾ ਤਾਂ ਬਾਡੀ weight ਦਾ 5 ਗ੍ਰਾਮ, ਠੀਕ ਆ। ਇਹ ਚੀਜ਼ਾਂ ਜ਼ਰੂਰੀ ਨੇ। ਉਸ ਤੋਂ ਬਾਅਦ ਫੈਟ ਵੀ ਚਾਹੀਦੀ ਆ। ਉਹ ਫੈਟ ਦਾ ਮਤਲਬ ਇਹ ਨਹੀਂ ਤੁਸੀਂ ਬਰਗਰ ਖਾਣੇ ਆ, ਨਹੀਂ, ਤੁਹਾਨੂੰ ਗੁੱਡ ਫੈਟ ਚਾਹੀਦੀ ਆ। ਉਹ ਕਾਹਦੇ ਵਿੱਚ ਮਿਲਣੀ ਤੁਹਾਨੂੰ? ਬਦਾਮਾਂ ਦੇ ਵਿੱਚ ਮਿਲਣੀ ਆ, ਆਵਾਕਾਡੋ ਹੋ ਗਿਆ, ਦੇਸੀ ਘਿਓ ਹੋ ਗਿਆ, ਇੱਦਾਂ ਦੀਆਂ ਚੀਜ਼ਾਂ। ਸਾਰਾ ਕੁਛ ਪੜ੍ਹਿਆ ਕਰੋ ਯਾਰ, ਸਾਰਾ ਕੁਛ ਨੈੱਟ 'ਤੇ ਹੀ ਆ। ਚਲੋ ਸਾਨੂੰ ਵੀ ਧੱਕੇ ਖਾ ਖਾ ਕੇ ਹੁਣ ਅਕਲ ਆਈ ਆ। ਲੰਘਣ ਤੋਂ ਟਾਈਮ ਹੌਲੀ ਹੌਲੀ ਤੁਹਾਨੂੰ ਮੇਰੀ ਬਾਡੀ ਦੀ ਕੰਡੀਸ਼ਨ ਆਪਣੇ ਆਪ ਦੱਸੂਗੀ ਵੀ ਹਾਂ ਮੈਂ ਗੱਲਾਂ ਮਾਰਦਾ ਜਾਂ ਤਜਰਬਾ ਬੋਲਦਾ, ਠੀਕ ਆ। ਹੌਲੀ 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 ਤੁਹਾਨੂੰ ਸਾਰਾ ਕੁਛ ਦੱਸੀ ਜਾਊਂਗਾ, ਜਿੰਨਾ ਕੁ ਮੈਨੂੰ ਗੱਲਾਂ ਆਉਂਦੀਆਂ ਨੇ, ਜਿੰਨਾ ਕੁ ਮੇਰੇ ਤੋਂ ਬੋਲ ਹੁੰਦਾ। ਹਜੇ ਮੈਂ ਨਵਾਂ ਹੀ ਸਟਾਰਟ ਕੀਤਾ, ਮੈਨੂੰ ਜ਼ਿਆਦਾ ਬੋਲਣਾ ਤਾਂ ਆਉਂਦਾ ਨਹੀਂ ਗਾ, ਫਿਰ ਵੀ ਜਿੰਨੀ ਕੁ ਨੌਲੇਜ ਹੈਗੀ ਆ ਤੁਹਾਨੂੰ ਦੱਸੂੰਗਾ। ਸਾਰੀ ਐਕਸਰਸਾਈਜ਼ ਬਹੁਤ ਸੋਹਣੀ ਪੂਰੀ ਕਰੀ ਆ, ਪੰਪ ਆਇਆ। ਇੱਕ ਤੁਹਾਡੀ ਲਾਉਣ ਦੀ ਟੈਕਨੀਕ ਮੇਨ ਜ਼ਰੂਰੀ ਹੁੰਦੀ ਆ। ਤੁਸੀਂ ਹੈਵੀ ਵੇਟ ਦੇ ਵਿੱਚੋਂ ਮਾਰ ਮਾਰ ਹਊ ਹਊ ਕਰਕੇ ਭੱਜ ਜਾਣਾ, ਉਹਦਾ ਕੋਈ ਫਾਇਦਾ ਨਹੀਂ। ਹਰ ਇੱਕ ਚੀਜ਼ ਦਾ ਫੋਕਸ ਤੁਹਾਡੇ ਮਸਲ 'ਤੇ ਹੋਣਾ ਚਾਹੀਦਾ। ਤੁਸੀਂ ਲਾ ਕਿੱਦਾਂ ਰਹੇ ਹੋ, ਤੁਹਾਡੀ ਪੋਜੀਸ਼ਨ ਉਹ ਮੇਨ ਮੈਟਰ ਕਰਦੀ ਆ। ਅਤੇ ਲਾ ਲਾ ਕੇ ਭੱਜਣਾ ਫਿਰ ਤਾਂ ਭੱਜੋ, ਉਹਦਾ ਕੋਈ ਫਾਇਦਾ ਨਹੀਂ ਗਾ, ਰਿਜ਼ਲਟ ਤੁਹਾਡੇ ਸਾਹਮਣੇ ਹੀ ਆਉਣਾ। ਮੈਂ ਰੋਟੀਆਂ ਖਾ ਰਿਹਾ ਅਤੇ ਮੇਰਾ ਢਿੱਡ ਢੁੱਡ ਕਿਤੇ ਹੀ ਗਿਆ, ਮੇਰੀ ਚੈਸਟ ਸ਼ੇਪ 'ਚ ਆ ਰਹੀ ਆ, ਮੇਰਾ ਬਾਈਸੈਪਸ, ਟਰਾਈਸੈਪਸ ਸਾਰਾ ਕੁਝ ਸਹੀ ਹੋ ਰਿਹਾ। ਇਹ ਆ ਜਿਮ ਦਾ ਬਾਹਰਲਾ ਵਿਊ, ਅਮਲੋਹ ਰੋਡ 'ਤੇ ਆ, ਕਿਹੜਾ ਗਲਵੱਡੀ ਗੁਰਦੁਆਰਾ ਸਾਹਿਬ ਆ। ਖੰਨੇ ਵਾਲੇ ਪਾਸੇ ਆਉਂਦੇ ਤਾਂ ਗਲਵੱਡੀ ਦੇ ਗੁਰਦੁਆਰਾ ਸਾਹਿਬ ਤੋਂ ਖੱਬੇ ਹੱਥ ਪਹਿਲਾਂ। ਵਧੀਆ ਜਿੰਮ ਆ, ਆਓ ਇੱਥੇ, ਮਾਹੌਲ ਬਹੁਤ ਵਧੀਆ। ਮੁੰਡਾ ਓਨਰ ਆ ਬਾਵਾ ਵੀਰ ਆਪਣਾ ਛੋਟਾ ਭਰਾ, ਬਹੁਤ ਵਧੀਆ, ਬਹੁਤ ਫਰੈਂਡਲੀ ਆ, ਬਹੁਤ ਵਧੀਆ ਸੁਭਾਅ ਮੁੰਡੇ ਦਾ ਅਤੇ ਜਿੰਮ ਦੀ ਲੋਕੇਸ਼ਨ ਵਧੀਆ। ਉਸ ਤੋਂ ਬਾਅਦ ਦੇਖੋ ਘਰੇ ਗਏ, 14 ਕਿਲੋਮੀਟਰ ਤੁਰੇ। ਲਓ ਜੀ, 14 ਕਿਲੋਮੀਟਰ ਤੁਰ ਪਏ, ਹੋਰ ਹਿੰਮਤ ਨਹੀਂ। ਪੁਸ਼ਅਪ ਲਾਉਣੇ ਸੀ ਅੱਜ, ਕਿਉਂਕਿ ਮੈਂ ਕਿਹਾ ਸੀ ਮਹੀਨਾ ਇੱਕ ਲਗਾਤਾਰ ਪੁਸ਼ਅਪ ਲਾਵਾਂਗੇ, ਪਰ ਗਰਾਊਂਡ 'ਚ ਪਾਣੀ ਬਹੁਤ ਖੜ੍ਹਾ। ਅਤੇ ਪਹਿਲਾਂ ਮੈਂ ਸੋਚਿਆ ਸੀ ਘਰ ਜਾ ਕੇ ਵੀਡੀਓ ਬਣਾ ਲੂੰਗਾ ਉੱਪਰ ਕੋਠੇ 'ਤੇ ਜਾ ਕੇ, ਬਟ ਵੀਡੀਓ ਕੌਣ ਬਣਾਉਂਦਾ, ਗੱਲ ਬਣੀ ਨਹੀਂ ਗੀ। ਤਾਂ ਕਰਕੇ ਫਿਰ ਮੈਂ ਥੋੜ੍ਹੀ ਵਾਕਿੰਗ ਹੋਰ ਕਰਕੇ 14 ਕਿਲੋਮੀਟਰ ਦੇ ਨੀਅਰ ਅਬਾਊਟ ਤੁਰ ਕੇ ਹੁਣ ਮੈਂ ਘਰ ਨੂੰ ਆ ਗਿਆ। ਅਤੇ ਬਾਕੀ ਪੁਸ਼ਅਪ ਦਾ ਕੰਮ ਇਹ ਕੱਲ੍ਹ ਨੂੰ ਮੀਂਹ ਨਾ ਪਿਆ, ਕੱਲ੍ਹ ਨੂੰ ਕਰਦੇ ਹਾਂ ਆਪਾਂ। ਅਤੇ ਚੈਨਲ ਨੂੰ ਸਬਸਕ੍ਰਾਈਬ, ਸ਼ੇਅਰ ਅਤੇ ਲਾਈਕ ਜ਼ਰੂਰ ਕਰ ਦਿਆ ਕਰੋ। ਧੰਨਵਾਦ ਤੁਹਾਡਾ ਸਾਰਿਆਂ ਦਾ। ਗੁੱਡ ਨਾਈਟ, ਮਿਲਦੇ ਹਾਂ ਅਗਲੇ ਵਲੌਗ 'ਚ।